ਤੇ ਪੰਜਾਬ ਉਹ ਹੈ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ। ਪੰਜਾਬੀ ਉਹ ਨੇ ਜਿਹੜੇ ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ ਤਾਂ ਕਿ ਦੇਸ਼ ਦੀ ਆਜ਼ਾਦੀ ਬਰਕਰਾਰ ਰਹੇ। ਪੰਜਾਬ ਉਹ ਹੈ ਜਿਹੜਾ ਅੰਨ ਭੰਡਾਰ ਭਰਦਾ ਤੁਹਾਡਾ। ਸੋ ਸਾਰੇ ਦੇਸ਼ ਨੂੰ ਅਸੀਂ ਮੰਗਦੇ ਨਹੀਂ, ਲੇਕਿਨ ਹੱਕ ਤਾਂ ਹੈ ਨਾ ਤੁਹਾਡਾ, ਫਰਜ਼ ਤਾਂ ਹੈ ਨਾ। ਅਸੀਂ ਭਾਵੇਂ ਤਾਮਿਲਨਾਡੂ ਦੇ ਵਿੱਚ ਸੁਨਾਮੀ ਆ ਜੇ, ਕੇਰਲਾ ਦੇ ਵਿੱਚ ਸੁਨਾਮੀ ਆ ਜੇ, ਭੁੱਜ ਦੇ ਵਿੱਚ ਭੁਚਾਲ ਆ ਜਾਣ, ਅਸੀਂ ਲੋਕ ਚਾਹੁੰਦੇ ਹਾਂ ਉੱਥੇ। ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਸਾਨੂੰ ਹੁਕਮ ਹੈ ਬਾਬੇ ਨਾਨਕ ਦਾ, ਅਸੀਂ ਜਾ ਕੇ ਸੇਵਾ ਕਰਦੇ ਹਾਂ, ਲੇਕਿਨ ਸਾਡਾ ਹੱਕ ਤਾਂ ਹੈ, ਸਾਨੂੰ ਦਿਓ ਨਾ। ਪੰਜਾਬ ਦਾ ਇਤਿਹਾਸ ਰਿਹਾ ਕਿ ਅਸੀਂ ਸਿੱਖ ਮਿਸਲਾਂ ਦੇ ਸਮੇਂ ਤੋਂ ਆਪਸ ਵਿੱਚ ਭਾਵੇਂ ਲੱਖ ਲੜਦੇ ਰਹੀਏ, ਜਦੋਂ ਧਾੜਵੀ ਗੈਂਗ ਪੰਜਾਬ ਨੂੰ ਲੁੱਟਣ ਵਾਸਤੇ ਆਉਂਦੇ ਸੀ ਜਾਂ ਦੇਸ਼ ਨੂੰ ਲੁੱਟਣ ਵਾਸਤੇ ਆਉਂਦੇ ਸੀ, ਤਾਂ ਇਕੱਠੇ ਹੋ ਕੇ ਪੰਜਾਬੀਆਂ ਨੇ, ਸਿੱਖਾਂ ਨੇ, ਪੰਜਾਬੀਆਂ ਨੇ ਉਹਨਾਂ ਦਾ ਮੁਕਾਬਲਾ ਕਰਨਾ, ਪੰਜਾਬ ਨੂੰ ਤਾਂ ਬਚਾਉਣਾ ਹੀ ਬਚਾਉਣਾ, ਦੇਸ਼ ਦੀ ਜਿਹੜੀ ਅਸਮਤ ਲੁੱਟ ਕੇ ਲੈ ਕੇ ਜਾਂਦੇ ਸੀ ਉਹਨੂੰ ਬਚਾਉਂਦੇ ਸੀ। ਉਹੀ ਕਰੈਕਟਰ ਬਾਬੇ ਨਾਨਕ ਦੀ ਧਰਤੀ ਤੋਂ ਹੁਣ ਪੰਜਾਬੀਆਂ ਨੇ ਦਿਖਾਇਆ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਨੂੰ ਇੱਕ ਇਤਿਹਾਸਿਕ ਤਰਾਸਦੀ ਦੇ ਵਿੱਚੋਂ ਲੰਘਣਾ ਪਿਆ। ਐਸਾ ਕਸ਼ਟ ਮੈਂ ਆਪਣੀ ਉਮਰ ਦੇ ਵਿੱਚ ਨਹੀਂ ਦੇਖਿਆ ਔਰ ਇੰਨੇ ਭਿਆਨਕ ਮੰਜ਼ਰ ਸੀ। ਉਹਨਾਂ ਦਿਨਾਂ 'ਚ ਮੈਂ ਪੰਜਾਬ ਤੋਂ ਬਾਹਰ ਸੀ, ਲੇਕਿਨ ਜਦੋਂ ਦੇਖਦਾ ਸੀ ਤਾਂ ਵਿਚਲਿਤ ਹੋ ਜਾਂਦਾ ਸੀ ਮਨ, ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਫਿਰ ਡੀਸੀਜ਼ ਨਾਲ ਗੱਲ ਕਰਨੀ, ਪੁੱਛਣਾ, ਹਾਲਾਤ ਬਾਰੇ ਪੁੱਛਣਾ। ਲੇਕਿਨ ਉਹ ਐਡੀ ਕੁ ਵੱਡੀ ਤਰਾਸਦੀ ਸੀ। ਜਦੋਂ 88 ਦੇ ਵਿੱਚ ਹੜ੍ਹ ਆਏ, ਲੋਕ ਦੱਸਦੇ ਨੇ, ਉਦੋਂ ਛੋਟਾ ਸੀ ਮੈਂ, ਉਹ 2-3 ਦਿਨ ਦੇ ਵਿੱਚ ਸਬਸਾਈਡ ਕਰ ਗਿਆ ਸੀ, ਲੇਕਿਨ ਇਹ ਕਿੰਨੇ ਹੀ ਦਿਨ ਹੜ੍ਹਾਂ ਦੀ ਸਥਿਤੀ ਬਣੀ ਰਹੀ ਔਰ ਇੰਨੇ ਮਤਲਬ ਕਿਸਾਨੀ ਦਾ ਨੁਕਸਾਨ ਹੋਇਆ, ਕੱਲੀਆਂ ਫਸਲਾਂ ਦਾ ਨੁਕਸਾਨ ਨਹੀਂ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋ ਗਿਆ, ਸਾਡੀਆਂ ਸੜਕਾਂ ਟੁੱਟ ਗਈਆਂ, ਮਜ਼ਦੂਰ ਜਿਹੜੇ ਉਹੀ ਖਾਂਦੇ ਆ, ਉਹੀ ਕਮਾਉਂਦੇ ਆ, ਡੇਲੀ ਜਿਨ੍ਹਾਂ ਨੇ ਕਮਾ ਕੇ ਆਪਦੇ ਬੱਚਿਆਂ ਦਾ ਪੇਟ ਪਾਲਣਾ ਹੁੰਦਾ, ਉਹਨਾਂ ਦੀ ਲਾਈਵਲੀਹੁੱਡ ਤਬਾਹ ਹੋ ਗਈ। ਬਿਮਾਰੀਆਂ ਬਿਮਾਰੀਆਂ ਨਵੀਆਂ ਆ ਗਈਆਂ, ਜਿਹੜੀਆਂ ਪੁਰਾਣੀਆਂ ਸੀ ਉਹਨਾਂ ਦਾ ਇਲਾਜ ਕਰਨ ਵਾਲੇ ਡਾਕਟਰਾਂ ਦੇ ਜਿਹੜਾ ਇਨਫਰਾਸਟ੍ਰਕਚਰ ਖਰਾਬ ਹੋ ਗਿਆ, ਪਿੰਡਾਂ ਦੇ ਵਿੱਚ ਜਿਹੜਾ ਵਪਾਰ ਤਾਂ ਬੰਦ ਹੋਣਾ ਹੀ ਸੀ ਸਾਰਾ। ਬਹੁਤ ਭਿਆਨਕ ਜਿਹੜੀ ਹੈ ਇਹ ਤਰਾਸਦੀ ਸੀ। ਇਹਦੇ ਪਿੱਛੇ ਕਾਰਨ ਭਾਵੇਂ ਕੁਝ ਵੀ ਹੋਣ, ਗਲੋਬਲ ਵਾਰਮਿੰਗ ਵੀ ਕਾਰਨ ਹੈ, ਲੇਕਿਨ ਆਪਣੀ ਜਿਹੜੀ ਜੋ ਗੁਰੂ ਸਾਹਿਬ ਨੇ ਸਾਨੂੰ ਕੁਦਰਤ ਦੇ ਪ੍ਰਤੀ ਸੁਨੇਹਾ ਦਿੱਤਾ, ਉਹ ਤੋਂ ਅਵੇਸਲਾ ਹੋਣਾ ਵੀ ਇੱਕ ਕਾਰਨ ਹੈ। ਅਸੀਂ ਜਦੋਂ ਕੁਦਰਤ ਦੇ ਦੋਹਨ ਕਰਨ ਲੱਗ ਪੈਂਦੇ ਹਾਂ, ਮਿਸਮੈਨੇਜਮੈਂਟ ਵੀ ਕਿਸੇ ਦੀ ਪਰਸਨਲ ਜਾਂ ਇੰਸਟੀਟਿਊਸ਼ਨਲ ਹੋ ਸਕਦੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਜਿਨ੍ਹਾਂ ਲੋਕਾਂ ਨੂੰ ਵੱਧ ਨੁਕਸਾਨ ਹੋਣਾ, ਉੱਥੇ ਪੰਜਾਬ ਦਾ ਸਾਡੀ ਰਿਪਰੈਜ਼ੈਂਟੇਸ਼ਨ ਤਾਂ ਚਾਹੀਦੀ ਹੈ, ਕੰਟਰੋਲ ਉਹਦਾ ਪੂਰਾ ਚਾਹੀਦਾ। ਕਈ ਤਰ੍ਹਾਂ ਦੇ ਗੱਲਾਂ ਬਾਤਾਂ ਉੱਥੋਂ ਆਈਆਂ। ਐਕਸਪਰਟਸ ਨੇ ਇਹ ਕਿਹਾ ਕਿ ਸਿਲਟ ਜ਼ਿਆਦਾ ਵੱਧ ਗਈ, ਹਰ ਤਰ੍ਹਾਂ ਦੀ ਗੱਲ ਉੱਥੋਂ ਆਈ। ਲੇਕਿਨ ਪੰਜਾਬ ਦਾ ਇਤਿਹਾਸ ਰਿਹਾ ਕਿ ਅਸੀਂ ਸਿੱਖ ਮਿਸਲਾਂ ਦੇ ਸਮੇਂ ਤੋਂ ਆਪਸ ਵਿੱਚ ਭਾਵੇਂ ਲੱਖ ਲੜਦੇ ਰਹੀਏ, ਜਦੋਂ ਧਾੜਵੀ ਗੈਂਗ ਪੰਜਾਬ ਨੂੰ ਲੁੱਟਣ ਵਾਸਤੇ ਆਉਂਦੇ ਸੀ ਜਾਂ ਦੇਸ਼ ਨੂੰ ਲੁੱਟਣ ਵਾਸਤੇ ਆਉਂਦੇ ਸੀ, ਤਾਂ ਇਕੱਠੇ ਹੋ ਕੇ ਪੰਜਾਬੀਆਂ ਨੇ, ਸਿੱਖਾਂ ਨੇ, ਪੰਜਾਬੀਆਂ ਨੇ ਉਹਨਾਂ ਦਾ ਮੁਕਾਬਲਾ ਕਰਨਾ, ਪੰਜਾਬ ਨੂੰ ਤਾਂ ਬਚਾਉਣਾ ਹੀ ਬਚਾਉਣਾ, ਦੇਸ਼ ਦੀ ਜਿਹੜੀ ਅਸਮਤ ਲੁੱਟ ਕੇ ਲੈ ਕੇ ਜਾਂਦੇ ਸੀ ਉਹਨੂੰ ਬਚਾਉਂਦੇ ਸੀ। ਉਹੀ ਕਰੈਕਟਰ ਬਾਬੇ ਨਾਨਕ ਦੀ ਧਰਤੀ ਤੋਂ ਹੁਣ ਪੰਜਾਬੀਆਂ ਨੇ ਦਿਖਾਇਆ। ਮੈਨੂੰ ਨਹੀਂ ਲੱਗਦਾ ਕੋਈ ਪੰਜਾਬੀ ਘਰ ਬੈਠਾ ਹੋਏਗਾ, ਭਾਵੇਂ ਉਹ ਕਿਸੇ ਵੀ ਜਾਤ ਧਰਮ ਦੇ ਨਾਲ ਹੋਵੇ ਸੰਬੰਧਿਤ। ਖਾਲਸਾ ਏਡ ਵਰਗੀਆਂ ਸੰਸਥਾਵਾਂ ਨੇ ਮਦਦ ਕੀਤੀ, ਸਾਰੇ ਧਰਮਾਂ ਦੇ ਨੁਮਾਇੰਦਿਆਂ ਨੇ ਅੱਗੇ ਹੋ ਕੇ ਮਦਦ ਕੀਤੀ। ਸੋ ਪੰਜਾਬੀਆਂ ਦਾ ਪੰਜਾਬੀ ਕਰੈਕਟਰ ਉੱਭਰ ਕੇ ਸਾਹਮਣੇ ਆਇਆ। ਪੰਜਾਬ ਸਰਕਾਰ ਦੇ ਅਫਸਰਾਂ ਨੇ, ਮੰਤਰੀਆਂ ਨੇ, ਸਾਡੇ ਐਮਐਲਏ ਸਾਹਿਬਾਨ ਨੇ, ਸਾਰੇ ਉਹਨਾਂ ਨੇ ਇਹ ਨਹੀਂ ਸੋਚਿਆ ਕਿਹੜੀ ਪਾਰਟੀ ਹੈ ਕੀ ਹੈ, ਸਾਰਿਆਂ ਨੇ ਪੰਜਾਬੀ ਹੋਣ ਦਾ ਸਬੂਤ ਦਿੱਤਾ, ਮੌਕੇ ਤੇ ਖੜੇ ਦਿਖਾਈ ਦਿੱਤੇ। ਔਰ ਮੈਂ ਤਾਂ ਬਾਬਾ ਸੀਚੇਵਾਲ ਜੀ ਦੀ ਗੱਲ ਕਰਾਂ, ਸਾਡੇ ਮੰਤਰੀ ਸਾਹਿਬਾਨ ਦੀ ਗੱਲ ਕਰਾਂ, ਮੰਤਰੀ ਦਾ ਕੰਮ ਨਹੀਂ ਹੁੰਦਾ ਕਿ ਬੋਰੀ ਚੱਕ ਕੇ ਬੰਨ੍ਹ ਤੇ ਖੜੇ, ਲੇਕਿਨ ਇਹਨਾਂ ਦੇ ਮਨ ਦੇ ਵਿੱਚ ਦਰਦ ਸੀ।
ਬੰਨ ਪਲੱਗ ਕੀਤੇ। ਸੋ ਇੱਕ ਬੜਾ ਵਧੀਆ ਕਰੈਕਟਰ ਦਿਖਾਇਆ। ਸੋ ਇਹ ਇੱਕ ਬਹੁਤ ਵੱਡੀ ਤਰਾਸਦੀ ਹੈ। ਉਸੇ ਤਰ੍ਹਾਂ ਦਾ ਕਰੈਕਟਰ ਦਿਖਾ ਕੇ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਇਕਜੁੱਟਤਾ ਦਾ ਜਿਹੜਾ ਮੁਜ਼ਾਹਰਾ ਕਰੀਏ। ਇਹ ਜਿਹੜੀ ਬਹਿਸ ਹੈ, ਇਹਦੇ ਵਿੱਚੋਂ ਰਾਜਨੀਤੀ ਨਾ ਝਲਕੇ। ਮੇਰੀ ਇਹ ਗੁਜ਼ਾਰਿਸ਼ ਹੈ ਤੁਹਾਨੂੰ ਸਾਰਿਆਂ ਨੂੰ, ਰਾਜਨੀਤੀ ਨਾ ਝਲਕੇ, ਪੰਜਾਬ ਦਾ ਦਰਦ ਅਸੀਂ ਬਿਆਨ ਕਰੀਏ, ਪੰਜਾਬ ਦਾ ਹੱਲ ਜੋ ਕੀਤਾ ਉਹ ਬਿਆਨ ਕਰੀਏ, ਜੋ ਅਸੀਂ ਚਾਹੁੰਦੇ ਹਾਂ। ਤੇ ਪੰਜਾਬ ਉਹ ਹੈ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ। ਪੰਜਾਬੀ ਉਹ ਨੇ ਜਿਹੜੇ ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ ਤਾਂ ਕਿ ਦੇਸ਼ ਦੀ ਆਜ਼ਾਦੀ ਬਰਕਰਾਰ ਰਹੇ। ਪੰਜਾਬ ਉਹ ਹੈ ਜਿਹੜਾ ਅੰਨ ਭੰਡਾਰ ਭਰਦਾ ਤੁਹਾਡਾ। ਸੋ ਸਾਰੇ ਦੇਸ਼ ਨੂੰ ਅਸੀਂ ਮੰਗਦੇ ਨਹੀਂ, ਲੇਕਿਨ ਹੱਕ ਤਾਂ ਹੈ ਨਾ ਤੁਹਾਡਾ, ਫਰਜ਼ ਤਾਂ ਹੈ ਨਾ। ਅਸੀਂ ਭਾਵੇਂ ਤਾਮਿਲਨਾਡੂ ਦੇ ਵਿੱਚ ਸੁਨਾਮੀ ਆ ਜੇ, ਕੇਰਲਾ ਦੇ ਵਿੱਚ ਸੁਨਾਮੀ ਆ ਜੇ, ਭੁੱਜ ਦੇ ਵਿੱਚ ਭੁਚਾਲ ਆ ਜਾਣ, ਅਸੀਂ ਲੋਕ ਜਾਂਦੇ ਹਾਂ ਉੱਥੇ। ਅਸੀਂ ਕੋਈ ਅਹਿਸਾਨ ਨਹੀਂ ਕਰਦੇ, ਸਾਨੂੰ ਹੁਕਮ ਹੈ ਬਾਬੇ ਨਾਨਕ ਦਾ, ਅਸੀਂ ਜਾ ਕੇ ਸੇਵਾ ਕਰਦੇ ਹਾਂ, ਲੇਕਿਨ ਸਾਡਾ ਹੱਕ ਤਾਂ ਹੈ, ਸਾਨੂੰ ਦਿਓ ਨਾ। ਸੋ ਅੱਜ ਮੈਂ ਜਿੱਥੇ ਟ੍ਰੈਜ਼ਰੀ ਦੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਉੱਥੇ ਆਪੋਜੀਸ਼ਨ ਦੇ ਵੀ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ। ਮੈਂ ਇਹਨਾਂ ਦੀ ਸ਼ਲਾਘਾ ਵੀ ਕਰਦਾ। ਸਾਰੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ, ਭਾਵੇਂ ਉਹ ਆਪੋਜੀਸ਼ਨ ਦੇ ਹੋਣ, ਭਾਵੇਂ ਟ੍ਰੈਜ਼ਰੀ ਦੇ ਹੋਣ, ਇਹਨਾਂ ਸਾਰਿਆਂ ਨੇ ਪੂਰੀ ਦਰਦ ਦੇ ਨਾਲ ਪੰਜਾਬੀਆਂ ਦਾ ਦਰਦ ਵੰਡਾਇਆ, ਉੱਥੇ ਜਾ ਕੇ ਮਿਹਨਤ ਕੀਤੀ ਹੈ। ਲੇਕਿਨ ਹੁਣ ਪੰਜਾਬ ਨੂੰ ਰੀਬਿਲਡ ਕਰਨਾ ਹੈ। ਸੋ ਉਹ ਰੀਬਿਲਡ ਕਰਨ ਵਾਸਤੇ ਜਿਹੜੀ ਆਪਣੀ ਬਹਿਸ ਹੈ, ਉਹਦੀ ਸ਼ੁਰੂਆਤ ਕਰਨੀ ਹੈ। ਵੱਡੇ ਕਾਰਨ ਭਾਵੇਂ ਗਲੋਬਲ ਵਾਰਮਿੰਗ ਹੈਗੀ ਹੈ, ਲੇਕਿਨ ਜਿਹੜੇ ਆਪਣੇ ਹੱਥ ਦੇ ਵਿੱਚ ਨੇ, ਆਪਾਂ ਇਕੱਠੇ ਹੋ ਕੇ ਜਿਹੜੀ ਚੀਜ਼ ਦੀ ਮੰਗ ਕਰਨੀ ਹੈ, ਉਹ ਵੀ ਇੱਕ ਯੂਨਾਈਟਿਡ ਤਰੀਕੇ ਦੇ ਨਾਲ ਆਪਾਂ ਮੰਗ ਕਰੀਏ। ਸੋ ਇਸ ਅਣਚਾਹੀ ਸਥਿਤੀ ਵਿੱਚੋਂ ਨੁਕਸਾਨ ਝੱਲ ਰਹੇ ਪੰਜਾਬ ਦੇ ਲੋਕਾਂ ਨੂੰ ਉਭਾਰਨ ਅਤੇ ਉਹਨਾਂ ਦੇ ਮੁੜ ਵਸੇਬੇ ਲਈ ਪੰਜਾਬ ਸਰਕਾਰ ਵੱਲੋਂ ਸੱਦੇ ਗਏ ਇਸ ਵਿਸ਼ੇਸ਼ ਇਜਲਾਸ ਵਿੱਚ ਪੰਜਾਬ ਦਾ ਪੁਨਰਵਾਸ ਮੁੱਦੇ ਤੇ ਸਮੂਹ ਮੈਂਬਰ ਸਾਹਿਬਾਨ ਦੇ ਅਨਮੋਲ ਵਿਚਾਰਾਂ ਨੂੰ ਸੰਬੋਧਿਤ ਕਰਨ ਲਈ ਬਹਿਸ ਰੱਖੀ ਗਈ ਹੈ। ਇਸੇ ਕਰਕੇ ਇਹਦੇ ਵਿੱਚ ਹੋਰ ਕੋਈ ਕੰਮ ਕਾਰ ਨਹੀਂ ਹੈ, ਨਾ ਕੋਈ ਕੁਐਸਚਨ, ਨਾ ਜ਼ੀਰੋ ਆਵਰ, ਕਿਉਂਕਿ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ, ਇਹ ਜਿਹੜਾ ਸਾਨੂੰ ਤਰਾਸਦੀ ਦਰਪੇਸ਼ ਹੋਈ ਹੈ ਪੰਜਾਬ ਨੂੰ, ਪੰਜਾਬੀਆਂ ਨੂੰ, ਉਹਦਾ ਹੱਲ ਲੱਭਣਾ, ਉਹਦੇ ਕਾਰਨ ਲੱਭਣੇ ਆ, ਅੱਗੇ ਤੋਂ ਨਾ ਹੋਵੇ ਉਹਦੇ ਲਈ ਇਨਸ਼ੋਰ ਕਰਨਾ ਹੈ। ਇਹੀ ਡਿਊਟੀ ਸਾਡੀ ਪੰਜਾਬੀਆਂ ਨੇ ਇੱਥੇ ਲਾਈ ਹੈ। ਸਾਨੂੰ ਇਸ ਅਜ਼ੀਮ ਸਦਨ ਦੇ ਵਿੱਚ ਇਸੇ ਕਰਕੇ ਭੇਜਿਆ ਕਿ ਜਿਹੜਾ ਇਤਿਹਾਸ ਆ, ਉਸ ਤੋਂ ਸਿੱਖ ਕੇ ਫਿਊਚਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਜਿਹੜਾ ਕਦੇ ਵੀ ਆਉਂਦੀ ਹੈ, ਕੋਈ ਵੱਡੀ ਤਰਾਸਦੀ ਆਉਂਦੀ, ਉਹਨੂੰ ਇਕੱਠੇ ਹੋ ਕੇ ਉਸ ਨਾਲ ਨਜਿੱਠਣਾ ਕਿਵੇਂ ਹੈ।